ਅੱਜ ਪੂਰੇ ਹਿੰਦੁਸਤਾਨ ਵਾਸਤੇ ਬੜੇ ਮਾਨ ਦੀ ਗੱਲ ਹੈ ਉਹ 22 April ਦਾ ਦਿਨ ਜਿਹਦੇ ਵਿੱਚ ਪਹਿਰਗੰਪ ਦੇ ਵਿੱਚ ਪਾਕਿਸਤਾਨ ਦੇ ਕੁਝ ਅੰਸਰਾਂ ਨੇ ਅੰਤਕਵਾਦੀਆਂ ਨੇ ਉਹ ਭੈਣਾ ਦੇ ਸੰਧੂਰ ਉਜਾੜੇ ਉਸ ਦਿਨ ਮੋਦੀ ਜੀ ਨੇ ਸੰਕਲਪ ਲਿਆ ਸੀ ਵੀ ਜਿੰਨਾ ਚਿਰ ਇਹ ਸੰਧੂਰ ਉਜੜਿਆਂ ਦਾ ਬਦਲਾ ਨਹੀਂ ਲਾਂਗਾ ਉਹਨਾਂ ਚਿਰ ਚੈਨ ਨਾਲ ਨਹੀਂ ਬੈਠਾਂਗਾ ਸੋ ਅੱਜ ਜਿੱਥੇ ਅਸੀਂ ਮੋਦੀ ਜੀ ਨੂੰ ਧੰਨਵਾਦ ਕਰਦੇ ਆਂ ਸਾਰੀ ਸੈਨਾ ਦਾ ਧੰਨਵਾਦ ਕਰਦੇ ਆਂ ਜਿਨ੍ਹਾਂ ਨੇ ਦਿਨ ਰਾਤ ਕਰਕੇ ਉਹ ਭੈਣਾ ਦੇ ਉਜੜੇ ਸੰਦੂਰ ਦਾ ਬਦਲਾ ਲੈ ਕੇ ਦੁਨੀਆ ਦੇ ਵਿੱਚ ਦੱਸ ਦਿੱਤਾ ਵੀ ਹਿੰਦੁਸਤਾਨ ਕਿਸੇ ਗੱਲੋਂ ਕੋਈ ਘਟਣੀ ਨਹੀਂ ਹੈ ਜਦੋਂ ਵੀ ਟਾਈਮ ਆਏਗਾ ਜਿਸ ਤਰ੍ਹਾਂ ਰਾਜਨਾਥ ਸਿੰਘ ਨੇ ਪਰਸੂ ਗੁਜਰਾਤ ਦੇ ਵਿੱਚ ਕਿਹਾ ਹੈ ਵੀ ਅਸੀਂ ਤਾਂ ਸਿਰਫ ਇੱਕ ਏ ਟੈਲਰ ਦੱਸਿਆ ਹੈ ਫਿਲਮ ਦੱਸਲੀ ਹੈ ਜੋ ਬਾਕੀ ਹੈ ਸੋ ਅੱਜ ਜਿੱਥੇ ਅਸੀਂ ਮੋਦੀ ਜੀ ਦਾ ਧੰਨਵਾਦ ਕਰਨੇ ਆ ਹਿੰਦੁਸਤਾਨ ਦੀ ਪੂਰੀ ਫੌਜ ਦਾ ਵੱਖ-ਵੱਖ ਮਤਲਬ ਸੈਨਾਵਾਂ ਦੇ ਜਲਵਾੜਾਂ ਦਾ ਉਹਨਾਂ ਦੀ ਸਾਰੀ ਟੀਮ ਨੂੰ ਉਹਨਾਂ ਨੂੰ ਵਧਾਈ ਦਿੰਦੇ ਹਾਂ ਜਿਨ੍ਹਾਂ ਨੇ ਉਹ ਪਹਾੜਾਂ ਦੇ ਉਹ ਜਿਹੜੇ ਸੰਧੂਰ ਦਾ ਬਦਲਾ ਲੈ ਕੇ ਅੱਜ ਦੁਨੀਆ ਦੇ ਵਿੱਚ ਇੱਕ ਮੈਸੇਜ ਦਿੱਤਾ ਕਿ ਹਿੰਦੁਸਤਾਨ ਕਿਸੇ ਗੱਲ ਤੋਂ ਘੱਟ ਨਹੀਂ ਹੈ ਜੈ ਹਿੰਦ ਜੈ ਭਾਰਤ ਦੇਸ਼ ਦੇ ਵਿੱਚ ਇਹ ਜਿਹੜੀ ਤਿਰੰਗਾ ਯਾਤਰਾ ਜਿਹੜੀ ਸਮਰਪਿਤ ਆਪਣੇ ਦੇਸ਼ ਦੀ ਸੈਨਾ ਵਾਸਤੇ ਉਹਨਾਂ ਦੀ ਹੌਸਲਾ ਵਜਾਈ ਵਾਸਤੇ ਸੈਨਾ ਦੇ ਇਹ ਤਿਰੰਗਾ ਜਿਹੜੀ ਯਾਤਰਾ ਕੱਢੀ ਜਾ ਰਹੀ ਆ ਅੱਜ ਗੁਰਦਾਸਪੁਰ ਵੀ ਉਹਦਾ ਹਿੱਸਾ ਬਣਨ ਜਾ ਰਿਹਾ ਪੂਰੇ ਗੁਰਦਾਸਪੁਰ ਦੇ ਲੋਕਾਂ ਦੇ ਵਿੱਚ ਬਹੁਤ ਜੋਸ਼ ਆ ਔਰ ਬੜੇ ਹੌਸ਼ ਦੇ ਨਾਲ ਸਾਰੇ ਇੱਥੇ ਪਹੁੰਚੇ ਆ ਜੀ ਯਾਤਰਾ ਚ ਸ਼ਾਮਲ ਹੋਣ ਵਾਸਤੇ ਔਰ ਮੈਂ ਆਏ ਹੋਈ ਸਾਰੀ ਸੰਗਤ ਦਾ ਮੈਂ ਧੰਨਵਾਦ ਵੀ ਕਰਦਾ ਔਰ ਬੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਕਿ ਇੱਕ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਸੰਦੂਰ ਮਿਸ਼ਨ ਚੱਲਿਆ ਸੀ ਉਹਦੇ ਵਿੱਚ ਜਿਹੜਾ ਆਪਣੇ ਦੇਸ਼ ਨੇ ਬਹੁਤ ਵੱਡੀ ਕਾਮਯਾਬੀ ਮਿਲੀ ਔਰ ਅੰਤਕਵਾਦ ਨੂੰ ਖਤਮ ਕਰਨ ਦੇ ਲਈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰੇਂਦਰ ਮੋਦੀ ਜੀ ਨੇ ਬੜਾ ਵੱਡਾ ਫੈਸਲਾ ਲਿਆ ਔਰ ਆਪਣੇ ਦੇਸ਼ ਦੀ ਸੈਨਾ ਦੇ ਨਾਲ ਜਿਹੜਾ ਫੈਸਲਾ ਲੈ ਕੇ ਔਰ ਉੱਥੋਂ ਦੇ ਅੰਤਕਵਾਦੀ ਜਿਹੜੇ ਉਹਨਾਂ ਦੇ اڈੇ ਸੀ ਉਹਨਾਂ ਨੂੰ ਖਤਮ ਕੀਤਾ ਨਸ਼ਟ ਕੀਤਾ ਸੋ ਉਹਦੇ ਸਬੰਧ ਦੇ ਵਿੱਚ ਆਪਣੇ ਜਿਹੜੀਆਂ ਦੇਸ਼ ਦੀ ਸੈਨਾ ਨੂੰ ਸਲਾਮ ਹੈ ਔਰ ਉਹਦੇ ਲਈ ਅੱਜ ਅਸੀਂ ਸਾਰੇ ਇਕੱਤਰ ਹੋਏ ਆ ਔਰ ਜਿਹੜੀ ਤਿਰੰਗਾ ਯਾਤਰਾ ਜੇ ਕੱਢੀ ਜਾ ਰਹੀ ਆ ਦੇਖੋ ਇਹ ਇੱਕ ਬੜੀ ਵੱਡੀ ਆ ਸ਼ੁਰੂਆਤ ਇਹ ਆ ਕਿ ਅੱਜ ਦੇਸ਼ ਦੇ ਅੱਗੇ ਚੁਣੌਤੀ ਸੀ ਬੜੀ ਵੱਡੀ ਕਿ ਭੁੱਖ ਬਾਕੀ ਦੇਸ਼ਾਂ ਨੂੰ ਵੀ ਦੇਖਦਿਆਂ ਹੋਇਆਂ ਜਿਹੜੇ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਔਰ ਸਾਡੀ ਦੇਸ਼ ਦੀ ਸਾਰੀ ਲੀਡਰਸ਼ਿਪ ਨੇ ਜਿਹੜਾ ਫੈਸਲਾ ਲਿਆ ਔਰ ਨੌ ਟਿਕਾਣੇ ਜਿਹੜੇ ਉਹਨਾਂ ਦੇ ਪਾਕਿਸਤਾਨ ਦੇ ਵਿੱਚ ਨੇ ਨਸ਼ਟ ਕੀਤੇ ਗਏ ਆ ਉਹ ਬੜੀ ਵੱਡੀ ਗੱਲ ਆ ਕਿ ਉਹ ਇੱਕ ਸਿਵਲ ਨੂੰ ਛੱਡ ਕੇ ਸਾਰੀਆਂ ਜਿਹੜੀਆਂ ਰੈਜੀਡੈਂਸ਼ੀਅਲ ਏਰੀਆ ਉਹਨਾਂ ਦੇ ਛੱਡ ਕੇ ਸਿਰਫ ਤੇ ਸਿਰਫ ਜਿਹੜੇ ਅੰਤਖਵਾਦੀਆਂ ਦੇ ਜਿਹੜੇ ਟਿਕਾਣੇ ਸੀ ਉਹਨਾਂ ਨੂੰ ਨਸ਼ਟ ਕੀਤਾ ਇਹ ਸ਼ੁਰੂਆਤ ਇਹ ਆ ਜੇ ਅਜੇ ਵੀ ਪਾਕਿਸਤਾਨ ਇਸ ਸੀ ਦੇ ਨਾਲ ਨਹੀਂ ਸਮਝਾਉਗੀ ਤਾਂ ਔਰ ਪਾਕਿਸਤਾਨ ਦੇ ਜਿਹੜੇ ਉੱਥੋਂ ਦੀ ਲੀਡਰਸ਼ਿਪ ਆ ਚਾਹੇ ਉੱਥੋਂ ਦੇ ਮਿਲਿਟੈਂਟ ਨੇ ਉਹਨਾਂ ਨੂੰ ਜੇ ਅਜੇ ਵੀ ਸਮਝ ਨਹੀਂ ਆਈ ਤੇ ਇਹਦਾ ਜਵਾਬਪੁਰ ਕੱਟਾ ਜਿਹੜਾ ਆਉਣ ਵਾਲੇ ਸਮੇਂ ਦਿੱਤਾ ਜਾਊਗਾ ਜਿਹੜੀ ਸਾਡੀ ਦੇਸ਼ ਦੀ ਸੈਨਾ ਵੱਲੋਂ ਅੱਜ ਗੁਰਦਾਸਪੁਰ ਜ਼ਿਲ੍ਹਾ ਹੈੱਡਕੁਆਰਟਰ ਤੇ ਭਾਰਤੀ ਜਨਤਾ ਪਾਰਟੀ ਨੇ ਸਾਰੀਆਂ ਸੰਸਥਾਵਾਂ ਕੋਈ ਪਾਰਟੀ ਦਾ ਝੰਡਾ ਨਹੀਂ ਇਹਦੇ ਚ ਇਹ ਰਾਸ਼ਟਰੀ ਸੁਰੱਖਿਆ ਜਾਗਰਣ ਮੰਚ ਦੇ ਤਹਿਤ ਸਾਰੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ ਦੇਸ਼ ਦੇ ਉਹ ਸ਼ੂਰਬੀਰ ਸੈਨਿਕ ਜਿਨ੍ਹਾਂ ਨੇ ਪਹਿਲਗਾਮ ਦੇ ਅੰਦਰ ਸਾਡੀਆਂ ਪੈਨਾ ਦਾ ਸੁਹਾਗ ਉਜਾੜਿਆ ਸੀ ਉਹਨਾਂ ਦਾ ਬਦਲਾ ਲਿਆ ਔਰ ਪਾਕਿਸਤਾਨ ਨੂੰ ਵੀ ਮੂੰਹ ਤੋੜ ਜਵਾਬ ਦਿੱਤਾ ਹੈ ਉਹਨਾਂ ਸੈਨਿਕਾਂ ਦਾ ਅਭਿਨੰਦਨ ਕਰਨ ਲਈ ਉਹਨਾਂ ਦੇ ਸ਼ੋਰਿਆਂ ਨੂੰ ਉਹਨਾਂ ਦੇ ਸਾਹਸ ਨੂੰ ਪ੍ਰਣਾਮ ਕਰਨ ਲਈ ਅੱਜ ਇਹ ਤਿਰੰਗਾ ਯਾਤਰਾ ਜਿਹੜੀ ਹੈ ਗੁਰਦਾਸਪੁਰ ਦੇ ਪ੍ਰਧਾਨ ਜੀ ਦੀ ਅਧਿਐਕਸ਼ਤਾ ਦੇ ਅੰਦਰ ਅਸੀਂ ਸਾਰੇ ਕੱਢ ਰਹੇ ਹਾਂ ਔਰ ਜਿਹਦੇ ਅੰਦਰ ਸਭ ਸੰਸਥਾਵਾਂ ਜੁੜੀਆਂ ਹੋ ਸ਼ਾਮਿਲ ਹੋਈਆਂ ਜਿਸ ਪ੍ਰਕਾਰ ਪਾਕਿਸਤਾਨ ਅਤੰਕੀਆਂ ਨੂੰ ਸਮਰਥਨ ਦਿੰਦਾ ਸਾਡੇ ਰੱਖਿਆ ਮੰਤਰੀ ਜੀ ਨੇ ਵੀ ਕੱਲੇ ਗੱਲ ਕਹੀ ਹੈ ਕਿ ਜਿੰਨੀ ਜਿੰਨੀ देर ਚ ਇੱਕ ਆਦਮੀ ਨਾਸ਼ਤਾ ਪੂਰਾ ਕਰਦਾ ਉੰਨੀ ਦੇਰ ਚ ਦੁਸ਼ਮਨਾਂ ਨੂੰ ਨਪਟਾਤਾ ਗਿਆ ਉਹਨਾਂ ਦੇ ਆਕਾ ਨੂੰ ਵੀ ਕਮੇਸੀ ਚਲਾ ਗਿਆ 11 ਉਹਨਾਂ ਦੇ 에ਅਰ ਬੇਸ ਜਿਹੜੇ ਆ ਪੱਟੀਆਂ ਪੂਰੀ ਤਰ੍ਹਾਂ ਬਰਬਾਦ ਕਰਤੀਆਂ ਗਈਆਂ ਔਰ ਜਿਹੜੇ ਅਤੰਕ ਦੇ ਸਰਗਨਾ ਸੀ ਉਹਨਾਂ ਦੇ ਹੈੱਡਕੁਆਰਟਰ ਕਿਸ ਤਰੀਕੇ ਨਾਲ ਤਬਾਹ ਕਰਤੇ ਗਏ ਇਹ ਆਪਰੇਸ਼ਨ ਸੰਦੂਰ ਅੱਜ ਵੀ ਜਾਰੀ ਹੈ ਇੱਥੇ ਵਿਰਾਮ ਹੈ ਕੇਵਲ ਕੋਈ ਫਾਇਰ ਨਹੀਂ ਹੈ ਕੇਵਲ ਵਿਰਾਮ ਹੈ ਅਗਰ ਪਾਕਿਸਤਾਨ ਦੇ ਬਿਹਵਾਰ ਦੇ ਉੱਤੇ ਚਾ ਹੋਏਗਾ ਅਗਰ ਉਹ ਆਪਣੀਆਂ ਸ਼ਰਾਰਤਾਂ ਕਰਨ ਤੋਂ ਅਤੰਕੀਆਂ ਨੂੰ ਪ੍ਰਸੰਨ ਦੇਣ ਤੋਂ ਬੰਦ ਨਹੀਂ ਹੋਏਗਾ ਤੇ ਉਹਦਾ ਪਰਮਾਨੈਂਟ ਇਲਾਜ ਕਰਨ ਤੋਂ ਵੀ ਇਹ ਜਿਹੜੀ ਸਰਕਾਰ ਹੈ ਨਰਿੰਦਰ ਮੋਦੀ ਦੀ ਸਰਕਾਰ ਜਿਹੜੀ ਡਿੜ੍ਹ ਨਿਸ਼ਚੈ ਵਾਲੀ ਸਰਕਾਰ ਹੈ ਜਿਨ੍ਹਾਂ ਅਤੰਕੀਆਂ ਨੂੰ ਕਿਸ ਤਰੀਕੇ ਨਾਲ ਜ਼ੀਰੋ ਟੋਲਰੈਂਸ ਹੈ ਇਹਦਾ ਜਿਹੜਾ ਸੰਕਲਪ ਲਿਆ ਹੈ ਉਹਨੂੰ ਪੂਰਾ ਕਰਨ ਚ ਸਾਡੀਆਂ ਤਿੰਨੇ ਸੈਨਾ ਜਿਹੜੀਆਂ ਉਹ ਪੂਰੀ ਤਰ੍ਹਾਂ ਤੱਪਰ ਨੇ ਤਿਆਰ ਨੇ ਅਸੀਂ ਫੈਨਿਕਾ ਦਾ ਅਭਿਨੰਦਨ ਵੀ ਕਰਦੇ ਆ ਉਹਨਾਂ ਨੂੰ ਨਮਨ ਵੀ ਕਰਦੇ ਆ ਉਹਨਾਂ ਦੇ ਸ਼ੋਹਰੇ ਨੂੰ ਉਹਨਾਂ ਦੇ ਸਾਸ ਨੂੰ ਉਹਨਾਂ ਮਾਵਾਂ ਨੂੰ ਵੀ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਦੇਸ਼ ਦੀ ਸੇਵਾ ਚ ਲਗਾਇਆ